ਆਰਟ ਆਫ ਲਿਵਿੰਗ ਦੇ ਬਾਨੀ ਸ਼੍ਰੀ ਸ਼੍ਰੀ ਰਵੀ ਸ਼ੰਕਰ ਦਾ ਜਨਮ ਦਿਨ ਮਨਾਇਆ ਗਿਆ। ਇਸ ਮੌਕੇ ਦੇ ਉੱਤੇ ਇੱਕ ਵਿਸ਼ੇਸ਼ ਪ੍ਰੋਗਰਾਮ ਉਲੀਕਿਆ ਗਿਆ ਔਰ ਵੱਖ-ਵੱਖ ਥਾਵਾਂ ਤੋਂ ਆਰਟ ਆਫ ਲਿਵਿੰਗ ਦੇ ਅ, ਜਿਹੜੇ ਵਰਕਰ ਨੇ, ਉਹਨਾਂ ਨੇ ਸ਼ਮੂਲੀਅਤ ਕੀਤੀ। ਉਹਨਾਂ ਨੇ ਆਪਣੇ ਤਜਰਬੇ ਸਾਂਝੇ ਕੀਤੇ। ਉਹਨਾਂ ਨੇ ਦੱਸਿਆ ਕਿ ਡਿਪਰੈਸ਼ਨ ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਨੈਗੇਟਿਵਿਟੀ ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਸਹਿਜ ਦੇ ਵਿੱਚ ਕਿਵੇਂ ਰਿਹਾ ਜਾ ਸਕਦਾ ਹੈ, ਸਬਰ ਦੇ ਵਿੱਚ, ਪ੍ਰੈਜ਼ੈਂਟ ਦੇ ਵਿੱਚ ਕਿਵੇਂ ਰਿਹਾ ਜਾ ਸਕਦਾ ਹੈ। ਔਰ ਉਹਨਾਂ ਦੇ ਬਹੁਤ ਸਾਰੇ ਐਸੇ ਤਜਰਬੇ ਜਿਹੜੇ ਡਾਕਟਰ ਨਹੀਂ ਠੀਕ ਕਰ ਸਕੇ, ਦਵਾਈਆਂ ਨਹੀਂ ਠੀਕ ਕਰ ਸਕੀਆਂ, ਉਹਨਾਂ ਦੇ ਤਜਰਬੇ ਅਸੀਂ ਰਿਕਾਰਡ ਕੀਤੇ ਨੇ। ਔਰ ਆਰਟ ਆਫ ਲਿਵਿੰਗ ਦੇ ਬਾਨੀ ਸ਼੍ਰੀ ਸ਼੍ਰੀ ਰਵੀ ਸ਼ੰਕਰ ਦੇ ਇਸ ਅ, ਜਨਮ ਦਿਨ ਦੇ ਪ੍ਰੋਗਰਾਮ ਦੇ ਮੌਕੇ ਵੱਖ-ਵੱਖ ਸ਼ਖਸੀਅਤਾਂ ਨੇ ਹਾਜ਼ਰੀ ਭਰੀ। ਉਹਨਾਂ ਨੇ ਆਪਣੀ ਜਿਹੜੀ ਗੱਲ ਦੱਸੀ, ਉਹ ਸਮਾਜ ਦੇ ਲਈ ਬੜੀ ਜ਼ਰੂਰੀ ਹੈ। ਜੇਕਰ ਤੁਸੀਂ ਤਣਾਅ ਮੁਕਤ ਰਹਿਣਾ ਚਾਹੁੰਦੇ ਹੋ, ਨੈਗੇਟਿਵਿਟੀ ਤੋਂ ਦੂਰ ਰਹਿਣਾ ਚਾਹੁੰਦੇ ਹੋ, ਕਿਸੇ ਪਰੇਸ਼ਾਨੀ ਤੋਂ ਦੂਰ ਰਹਿਣਾ ਚਾਹੁੰਦੇ ਹੋ ਜਾਂ ਤੁਸੀਂ ਸਬਰ ਸੰਤੋਖ ਨਾਲ ਰਹਿਣਾ ਚਾਹੁੰਦੇ ਹੋ, ਤਾਂ ਇਹ ਜਿਹੜਾ ਪ੍ਰੋਗਰਾਮ ਹੈ ਉਹ ਤੁਹਾਡੇ ਲਈ ਬੜਾ ਲਾਹੇਵੰਦ ਸਿੱਧ ਹੋਏਗਾ। ਔਰ ਇਸੇ ਸੰਬੰਧੀ ਪੇਸ਼ ਹੈ ਇੱਕ ਵਿਸ਼ੇਸ਼ ਰਿਪੋਰਟ।
ਅੱਜ ਆਰਟ ਆਫ ਲਿਵਿੰਗ ਦੇ ਸੰਸਥਾਪਕ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ ਦਾ ਜਨਮ ਦਿਹਾੜਾ ਹੈ, ਜੋ ਪੂਰੀ ਦੁਨੀਆ ਦੇ ਵਿੱਚ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਅਠਾਰਾਂ ਸਾਲ 'ਚ ਸ਼ਾਇਦ ਇੱਕ ਜਾਂ ਦੋ ਵਾਰ ਸਰਦਰਦ ਹੋਇਆ, ਮੇਰਾ ਮਾਈਗ੍ਰੇਨ ਪੂਰੀ ਤਰ੍ਹਾਂ ਠੀਕ ਹੋ ਗਿਆ।
ਜੀਵਨ 'ਚ ਦੁੱਖ ਸੁੱਖ ਤਾਂ ਪਹਿਲਾਂ ਵੀ ਆ ਰਹੇ ਸੀਗੇ, ਪਰ ਹੁਣ ਕੀ ਹੈ ਵੀ ਉਹ ਤੰਗ ਨਹੀਂ ਕਰਦੇ, ਯਾਨੀ ਕਿ ਅੱਗੇ ਹਿਲ ਜਾਂਦੇ ਸੀ ਛੋਟੇ ਛੋਟੇ ਗੱਲਾਂ ਦੇ ਉੱਪਰ ਹੀ। ਹੁਣ ਜਿਹੜੀ ਉਹ ਸਮਾਈਲ ਹੈ, ਉਹ ਬਰਕਰਾਰ ਰਹਿੰਦੀ ਹੈ।
ਪਰ ਲਾਸਟ ਈਅਰ ਮੇਰੇ ਨਾਲ ਐਸੀ ਘਟਨਾ ਹੋਈ ਕਿ ਮੈਂ ਪੂਰੀ ਤਰ੍ਹਾਂ ਪੈਰਾਲਾਈਜ਼ ਹੋ ਗਈ, ਟੋਟਲ ਆਵਾਜ਼ ਵੀ ਚਲੀ ਗਈ, ਪੂਰੀ ਬਾਡੀ ਪੈਰਾਲਾਈਜ਼ ਹੋ ਗਈ। ਫॉर ਫਾਈਵ ਮੰਥਸ ਮੈਂ ਬਿਲਕੁਲ ਬੈੱਡ ਤੇ ਸੀ, ਪਰ ਮੇਰਾ ਵਿਸ਼ਵਾਸ ਸੀ ਜਿਹੜਾ, ਉਹ ਨਹੀਂ ਡੋਲਿਆ। ਗੁਰੂ ਕਿਰਪਾ ਬਣੀ ਰਹੀ। ਗੁਰੂ ਜੀ ਦੀ ਕਿਰਪਾ ਨਾਲ ਅੱਜ ਮੈਂ ਬਿਲਕੁਲ ਠੀਕ ਹਾਂ।
ਆਪਣੀ ਲਾਈਫ ਦੇ ਉੱਤੇ ਸਾਰਾ ਜੋ ਸਟ੍ਰੈਸ ਸੀਗਾ, ਡਿਪਰੈਸ਼ਨ ਸੀ ਉੱਥੇ, because of life ਉੱਥੇ ਐਜ਼ ਅ ਸਟੂਡੈਂਟ ਗਿਆ ਸੀਗਾ ਮੈਂ, ਤੇ ਆਰਟ ਆਫ ਲਿਵਿੰਗ ਦੇ ਆਉਣ ਤੋਂ ਬਾਅਦ ਮੈਨੂੰ ਜਮਾਂ ਹੀ ਆਪਣਾ ਲਾਈਫ ਦੇ ਅੰਦਰ ਸਟ੍ਰੈਸ ਮੇਰਾ ਖਤਮ ਹੋ ਗਿਆ ਜੀ।
ਆਰਟ ਆਫ ਲਿਵਿੰਗ ਕਿਉਂ ਜ਼ਰੂਰੀ ਹੈ ਕਿ ਤੁਹਾਡੀ ਜਿਹੜੀ ਮੈਂਟਲ ਪਾਵਰ ਹੈ, ਉਹ ਹੀ ਤੁਹਾਡੇ ਸਰੀਰ ਨੂੰ ਚਲਾਉਂਦੀ ਹੈ ਔਰ ਆਪਣੀ ਮੈਂਟਲ ਪਾਵਰ ਨੂੰ ਵਧਾਉਣ ਲਈ, ਬਣਾਉਣ ਲਈ ਆਰਟ ਆਫ ਲਿਵਿੰਗ ਬਹੁਤ ਜ਼ਰੂਰੀ ਹੈ, ਬਹੁਤ ਬਹੁਤ ਜ਼ਰੂਰੀ।
ਮੇਰਾ ਨਾਮ ਜੋਰਾਵਰ ਸਿੰਘ ਹੈ ਔਰ ਮੈਂ ਆਰਟ ਆਫ ਲਿਵਿੰਗ ਦੇ ਕੋਰਸ ਵਿੱਚ ਸਤਸੰਗ ਵਿੱਚ ਆਇਆ ਹਾਂ। ਅੱਜ ਆਰਟ ਆਫ ਲਿਵਿੰਗ ਦੇ ਸੰਸਥਾਪਕ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ ਦਾ ਜਨਮ ਦਿਹਾੜਾ ਹੈ, ਜੋ ਪੂਰੀ ਦੁਨੀਆ ਦੇ ਵਿੱਚ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਆਰਟ ਆਫ ਲਿਵਿੰਗ ਦੇ ਵੱਖ-ਵੱਖ ਕੋਰਸ ਹੁੰਦੇ ਹਨ। ਉਹਨਾਂ ਕੋਰਸਾਂ ਦਾ ਕੀ ਮਹੱਤਵ ਹੈ? ਅਸੀਂ ਕਿਤੇ ਵੀ ਚਾਹੇ ਸਕੂਲ ਜਾਂ ਕਾਲਜ ਪੜ੍ਹਦੇ ਹਾਂ, ਸਾਨੂੰ ਸਾਰਾ ਕੁਝ ਅਸੀਂ ਸਿੱਖਦੇ ਹਾਂ ਨਾ। ਮੀਨਸ ਅਗਰ ਜੇ ਅਸੀਂ ਲਾਈਫ ਦੇ ਵਿੱਚ ਡਰਾਈਵਿੰਗ ਵੀ ਸਿੱਖਣੀ ਹੈ ਤਾਂ ਵੀ ਸਾਡੇ ਕੋਲ ਕੋਈ ਕੋਚ ਜਾਂ ਕੋਈ ਸਿੱਖਸ਼ਕ ਹੁੰਦਾ ਹੈ, ਬਟ ਕਿਵੇਂ ਆਪਣੇ ਮਨ ਨੂੰ ਸੰਭਾਲਣਾ, ਜਦੋਂ ਸਾਡਾ ਮਨ ਖਰਾਬ ਹੈ, ਜਦੋਂ ਸਟ੍ਰੈਸ ਹੁੰਦਾ, ਉਹਨੂੰ ਕਿਵੇਂ ਸੰਭਾਲੀਏ? ਤਾਂ ਇਸ ਕੋਰਸ ਵਿੱਚ ਅਸੀਂ ਇਸ ਤਰ੍ਹਾਂ ਦੇ ਕੁਝ ਪ੍ਰਕਿਰਿਆਵਾਂ ਸਿੱਖਦੇ ਹਾਂ ਜਿਹਦੇ ਨਾਲ ਅਸੀਂ ਆਪਣੇ ਮਨ ਨੂੰ ਵੀ ਕੰਟਰੋਲ ਕਰ ਸਕਦੇ ਹਾਂ ਔਰ ਸਰੀਰ ਨੂੰ ਵੀ ਤੰਦਰੁਸਤ ਰੱਖ ਸਕਦੇ ਹਾਂ। ਬਹੁਤ ਸਾਰੇ ਯੁਵਾ ਹੁਣ ਇਸ ਕੋਰਸ ਵਿੱਚ ਆ ਰਹੇ ਨੇ ਇਹਨਾਂ ਵੱਖ-ਵੱਖ ਜਗ੍ਹਾ ਤੇ ਔਰ ਉਹਨਾਂ ਨੂੰ ਬਹੁਤ ਲਾਭ ਹੋ ਰਿਹਾ ਹੈ। ਕਈ ਲੋਕਾਂ ਦਾ ਜਿਹੜਾ ਸਟ੍ਰੈਸ, ਡਿਪਰੈਸ਼ਨ ਦੂਰ ਹੋ ਰਿਹਾ, ਬਹੁਤ ਲੋਕ ਨਸ਼ਾ ਛੱਡ ਰਹੇ ਨੇ। ਉਹ ਕਹਿੰਦੇ ਜਦੋਂ ਤੋਂ ਅਸੀਂ ਇਹਨਾਂ ਆਰਟ ਆਫ ਲਿਵਿੰਗ ਵਿੱਚ ਇਹ ਸਿਖਾਈ ਜਾਣ ਵਾਲੀ ਜੋ ਬਰੀਥਿੰਗ ਟੈਕਨੀਕ ਹੈ, ਸਾਹਾਂ ਦੀ ਪ੍ਰਕਿਰਿਆ ਹੈ, ਉਹ ਕਰਨ ਲੱਗੇ ਹਾਂ ਤਾਂ ਸਾਡੀ ਊਰਜਾ 'ਚ ਬਹੁਤ ਵਾਧਾ ਹੋਇਆ ਹੈ ਔਰ ਸਾਨੂੰ ਜ਼ਰੂਰਤ ਹੀ ਨਹੀਂ ਲੱਗਦੀ ਕਿਸੇ ਬਾਹਰੀ ਨਸ਼ੇ ਦੀ ਨਾ। ਤਾਂ ਇਹ ਬਹੁਤ ਬਹੁਤ ਸੁੰਦਰ ਪ੍ਰੋਗਰਾਮ ਨੇ ਜੋ ਹਰ ਕਿਸੇ ਨੂੰ ਕਰਨੇ ਚਾਹੀਦੇ ਨੇ। ਸਪੈਸ਼ਲੀ ਪੰਜਾਬ ਵਿੱਚ ਤਾਂ ਬਹੁਤ ਹੀ ਜ਼ਰੂਰਤ ਹੈ। ਜੇ ਸੱਚੀ ਤੁਸੀਂ ਖੁਸ਼ ਰਹਿਣਾ ਚਾਹੁੰਦੇ ਹੋ ਔਰ ਮਨ ਤੇ ਕਾਬੂ ਪਾਉਣਾ ਚਾਹੁੰਦੇ ਹੋ, ਤਣਾਅ ਮੁਕਤ ਹੋਣਾ ਚਾਹੁੰਦੇ ਹੋ, ਤਾਂ ਗੋ ਫॉर ਕੋਰਸਿਸ। ਮੈਂ ਇਹ ਪ੍ਰੋਗਰਾਮ ਦੋ ਹਜ਼ਾਰ ਸੱਤ ਦੇ ਵਿੱਚ ਉਰੇ ਮੁਕਤਸਰ ਸਾਹਿਬ ਕੀਤਾ ਸੀਗਾ ਪ੍ਰੋਗਰਾਮ। ਉਸ ਤੋਂ ਪਹਿਲਾਂ ਕਿ ਮੈਂ ਬੜਾ ਸ਼ਾਈ ਨੇਚਰ ਦਾ ਸੀਗਾ, ਸਟ੍ਰੈਸ ਰਹਿੰਦਾ ਸੀ, ਮੈਨੂੰ ਅਸਥਮਾ ਦੀ ਪ੍ਰੋਬਲਮ ਸੀ। ਸੱਤ ਸਾਲ ਲਗਾਤਾਰ ਮੈਂ ਇਨਹੇਲਰ ਦੀ ਵਰਤੋਂ ਕਰੀ ਹੈ ਔਰ ਮੈਨੂੰ ਮਾਈਗ੍ਰੇਨ ਸੀ। ਮੈਨੂੰ ਅੱਜ ਵੀ ਯਾਦ ਹੈ, ਇੱਕ ਨਵੰਬਰ ਦੋ ਹਜ਼ਾਰ ਛੇ ਦੀ ਗੱਲ ਹੈ, ਉਹ ਦਿਨ ਔਰ ਅੱਜ ਦਾ ਦਿਨ ਅਠਾਰਾਂ ਸਾਲ ਹੋਣ ਵਾਲੇ ਆ, ਮੈਂ ਅੱਜ ਤੱਕ ਇਨਹੇਲਰ ਨਹੀਂ ਲਿਆ। ਮੇਰੀ ਬਰੀਥਿੰਗ ਟੋਟਲੀ ਠੀਕ ਹੋ ਗਈ ਸਿਰਫ ਉਹ ਇੱਕ ਹਫ਼ਤੇ ਦੇ ਪ੍ਰੋਗਰਾਮ ਦੇ ਵਿੱਚ। ਔਰ ਅੱਜ ਤੱਕ ਜੇ ਮੈਂ ਦੇਖਦਾ ਪਿੱਛੇ ਮੁੜ ਕੇ ਤਾਂ ਅਠਾਰਾਂ ਸਾਲ 'ਚ ਸ਼ਾਇਦ ਇੱਕ ਜਾਂ ਦੋ ਵਾਰ ਸਰਦਰਦ ਹੋਇਆ, ਮੇਰਾ ਮਾਈਗ੍ਰੇਨ ਪੂਰੀ ਤਰ੍ਹਾਂ ਠੀਕ ਹੋ ਗਿਆ ਔਰ ਮੇਰੇ ਲਈ ਇਹ ਚਮਤਕਾਰ ਸੀ ਨਾ। ਇਸ ਤਰ੍ਹਾਂ ਦੇ ਨਾ ਸਿਰਫ ਮੇਰੇ, ਬਹੁਤ ਸਾਰੇ ਲੋਕਾਂ ਦੇ ਅਨੁਭਵ ਨੇ। ਤਾਂ ਮੈਂ ਸਭ ਨੂੰ ਇਹ ਕਹੂੰਗਾ ਜਿਨ੍ਹਾਂ ਨੂੰ ਨਹੀਂ ਵੀ ਪਤਾ, ਕਿ ਤੁਸੀਂ ਚੰਗੀ ਸਿਹਤ ਔਰ ਖੁਸ਼ ਮਨ ਚਾਹੁੰਦੇ ਹੋ ਤਾਂ ਇਹ ਪ੍ਰੋਗਰਾਮ ਜ਼ਰੂਰ ਜੁਆਇਨ ਕਰੋ। ਮੈਡੀਕਲ ਮੈਡੀਸਨਸ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ, ਸਟ੍ਰੈਸ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ, ਤਾਂ ਬਹੁਤ ਹੀ ਕੁਦਰ- ਕੁਦਰਤੀ ਤਰੀਕੇ ਨਾਲ ਯੋਗ ਔਰ ਪ੍ਰਾਣਾਯਾਮ, ਜੋ ਬਹੁਤ ਹੀ ਐਡਵਾਂਸਡ ਪ੍ਰਾਣਾਯਾਮ ਵਿੱਚ ਸਿਖਾਏ ਜਾਂਦੇ ਨੇ, ਉਸ ਦੇ ਦੁਆਰਾ ਤੁਸੀਂ ਮੁਕਤ ਹੋ ਸਕਦੇ ਹੋ, ਫ੍ਰੀ ਹੋ ਸਕਦੇ ਹੋ, ਖੁਸ਼ ਹੋ ਸਕਦੇ ਹੋ ਔਰ ਹੋਰ ਵੀ ਜ਼ਿਆਦਾ ਪੋਜ਼ਿਟਿਵ ਜੀਵਨ ਜੀ ਸਕਦੇ ਹੋ।
नमस्कार, जय गुरुदेव। अ, मैं अनुपमा गुप्ता मुक्तसर से बोल रही हूँ। ਮੈਂ ਆਰਟ ਆਫ ਲਿਵਿੰਗ ਬਾਰਾਂ ਸਾਲ ਪਹਿਲੇ ਜੁਆਇਨ ਕੀਤਾ ਸੀ। ਮੇਰਾ ਜੋ ਹੈ ਮਨ ਬਹੁਤ ਬੇਚੈਨ ਸੀਗਾ ਤੇ ਤਾਂ ਕਰਕੇ ਕਿਸੇ ਨੇ ਦੱਸਿਆ ਕਿ ਵੀ ਇਸ ਦੇ ਨਾਲ ਨਾ ਤੁਸੀਂ ਬਹੁਤ ਅ, ਸਥਿਰ ਹੋ ਜਾਂਦੇ ਹੋ, ਤੇ ਮੈਨੂੰ ਲੱਗਿਆ ਕਿ ਚਲੋ ਇੱਕ ਵਾਰੀ ਆਰਟ ਆਫ ਲਿਵਿੰਗ ਦਾ ਨਾਮ ਸੁਣ ਕੇ ਵੀ ਮੈਨੂੰ ਸ਼ਾਇਦ ਕੁਝ ਆਰਟ ਆ ਜਾਵੇ ਲਿਵਿੰਗ ਦੀ, ਤੇ ਤਾਂ ਕਰਕੇ ਮੈਂ ਇਹ ਕੋਰਸ ਕੀਤਾ। ਔਰ ਸੀਰੀਅਸਲੀ ਜਦੋਂ ਮੈਂ ਇਹ ਕੋਰਸ ਕੀਤਾ ਤੇ ਜਿਹੜੀ ਇਸਮੇਂ ਕਿਰਿਆ ਸਿਖਾਈ ਜਾਂਦੀ ਹੈ, ਸਾਂਸ ਦੇ ਉੱਪਰ ਜਿਹੜੀ ਆਪਣੀ ਪ੍ਰਕਿਰਿਆ ਹੁੰਦੀ ਹੈ, ਉਹਦੇ ਨਾਲ ਇੰਨਾ ਜ਼ਿਆਦਾ ਮੈਨੂੰ ਸ਼ਾਂਤੀ ਮਹਿਸੂਸ ਹੋਈ ਆਪਣੇ ਜੀਵਨ 'ਚ ਕਿ ਜੀਵਨ ਹੀ ਬਦਲ ਗਿਆ। ਤੋ ਅੱਜ ਮੈਂ ਇਸ ਚੀਜ਼ ਲਈ ਕਹਿੰਦੀ ਹਾਂ ਕਿ ਵੀ ਜਿੰਨਾ ਤੁਸੀਂ ਇਸ ਸਾਹ ਨੂੰ ਕੰਟਰੋਲ ਕਰੋਗੇ, ਆਪੇ ਚੱਲ ਰਹੀ ਹੈ, ਕੰਟਰੋਲ ਇਨ ਦਾ ਸੈਂਸ ਕਿ ਤੁਸੀਂ ਦੇਖਣ ਲੱਗ ਜਾਂਦੇ ਹੋ ਸਾਹ ਨੂੰ, ਜਿਹੜਾ ਦੇਖਦੇ ਨਹੀਂ ਆਪਾਂ ਸਾਹ ਨੂੰ ਕਿ ਸਾਂਸ ਚੱਲ ਵੀ ਰਿਹਾ ਆਪਣਾ, ਜਿਹੜਾ ਸਭ ਤੋਂ ਮੇਨ ਕੀਮਤੀ ਚੀਜ਼ ਹੈ ਆਪਣੀ ਬਾਡੀ ਲਈ।
ਤੇ ਅਗਰ ਹਮ ਇਸ ਸਾਹ ਦੇ ਉੱਪਰ ਆਪਣਾ ਨਿਯੰਤਰਣ ਕਰ ਲੈਨੇ ਹੈ, ਤੇ ਉਸ ਦੇ ਨਾਲ ਹਮ ਹਮਾਰੀ ਜਿਹੜੀ ਪ੍ਰੋਬਲਮਸ ਅੱਜਕੱਲ ਬਾਡੀ 'ਚ ਆ ਰਹੀ ਹੈ, ਉਹ ਕੰਟਰੋਲ ਹੋ ਜਾਂਦੀ ਹੈ। And I would definitely suggest everyone to join this program for your body and for mind sake. So all the best.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਰਨ ਹੈ ਤੇ ਮੈਂ ਅ, ਚੰਡੀਗੜ੍ਹ ਦਾ ਹੈਗਾ ਤੇ ਮੈਂ ਆਰਟ ਆਫ ਲਿਵਿੰਗ ਦੋ ਹਜ਼ਾਰ ਨੌਂ ਚ ਕੀਤਾ ਸੀਗਾ ਜੀ। ਮੈਂ ਉਸ ਟਾਈਮ ਤੇ ਆਸਟ੍ਰੇਲੀਆ ਸੀਗਾ ਤੇ all because of pressure and ਉੱਥੇ ਦੀ ਲਾਈਫ ਦੀ ਲੀਡ ਕਰਨ ਤੋਂ ਬਾਅਦ ਮੈਨੂੰ ਅ, ਉੱਥੇ ਜਦ ਮੈਂ ਆਰਟ ਆਫ ਲਿਵਿੰਗ the course ਕੀਤਾ ਸੀ ਤੇ ਉਹਦੇ ਨਾਲ ਮੈਨੂੰ ਆਪਣੀ ਲਾਈਫ ਦੇ ਉੱਤੇ ਸਾਰਾ ਜੋ ਸਟ੍ਰੈਸ ਸੀਗਾ, ਡਿਪਰੈਸ਼ਨ ਸੀ ਉੱਥੇ because of life, ਉੱਥੇ ਐਜ਼ ਅ ਸਟੂਡੈਂਟ ਗਿਆ ਸੀਗਾ ਮੈਂ, ਤੇ ਆਰਟ ਆਫ ਲਿਵਿੰਗ ਦੇ ਆਉਣ ਤੋਂ ਬਾਅਦ ਮੈਨੂੰ ਜਮਾਂ ਹੀ ਆਪਣਾ ਲਾਈਫ ਦੇ ਅੰਦਰ ਸਟ੍ਰੈਸ ਮੇਰਾ ਖਤਮ ਹੋ ਗਿਆ ਜੀ। ਤੇ ਮੈਂ ਆਪਣਾ ਦੋ ਹਜ਼ਾਰ ਨੌਂ ਤੋਂ ਹੁਣ ਤੱਕ ਰੈਗੂਲਰਲੀ ਜੋ ਵੀ ਕੋਰਸ 'ਚ ਸਿਖਾਇਆ ਜਾਂਦਾ ਹੈ, ਉਹ ਮੈਂ ਫੋਲੋ ਕਰਦਾ ਹਾਂ। ਤੇ ਮੈਂ ਇਹੀ ਮੈਸੇਜ ਦਊਂਗਾ ਸਾਰੇ ਯੂਥ ਨੂੰ ਕਿ ਮੈਂ ਵੀ ਦੇਖੋ ਉਸ ਟਾਈਮ ਤੇ I think mid thirties ਦਾ ਸੀਗਾ ਜਦ ਮੈਂ ਜਾ ਕੇ ਕੋਰਸ ਕੀਤਾ, ਤੇ ਮੈਨੂੰ ਲੱਗਦਾ ਹੈ ਕਿ ਈਵਨ ਅਰਲੀਅਰ ਕਿ ਯੰਗਸਟਰਸ ਨੂੰ ਇਹ ਕੋਰਸ ਬਹੁਤ ਜ਼ਰੂਰੀ ਹੈ ਕਿ ਤੁਸੀਂ ਜਾ ਕੇ ਇਹ ਕੋਰਸ ਕਰੋ ਤੇ ਜੋ ਵੀ ਕੁਝ ਉੱਥੇ ਸਿਖਾਇਆ ਜਾਂਦਾ ਹੈ, ਉਹਨੂੰ ਫੋਲੋ ਕਰੋ ਤੇ ਤੁਹਾਡੀ ਲਾਈਫ ਦੇ ਅੰਦਰ ਉਹ ਬਹੁਤ ਜ਼ਿਆਦਾ ਡਿਫਰੈਂਸ ਆਏਗਾ, ਇਹ ਪੱਕੀ ਗੱਲ ਹੈ ਜੀ। ਜਿਵੇਂ ਆਰਟ ਆਫ ਲਿਵਿੰਗ ਦੇ ਕੋਰਸ ਕਰਨ ਤੋਂ ਬਾਅਦ ਨਾਰਮਲੀ ਜੋ ਆਪਣਾ ਸਟ੍ਰੈਸ ਹੈਗਾ ਬਾਡੀ ਦੇ ਅੰਦਰ, ਚਾਹੇ ਉਹ ਫਿਜ਼ੀਕਲ ਹੈਗਾ ਜੀ, ਇਮੋਸ਼ਨਲ ਹੈ, ਸਾਈਕੋਲੋਜੀਕਲ ਹੈ, ਤੇ ਕੋਰਸ ਦੇ ਬਾਅਦ ਜੋ ਵੀ ਇਹ ਸਿਖਾਇਆ ਜਾਂਦਾ ਹੈ, ਉਹਨੂੰ ਪ੍ਰੈਕਟਿਸ ਕਰਨ ਨੂੰ ਘਰ ਤੋਂ, ਤੇ ਆਪਣਾ ਇਹ ਸਟ੍ਰੈਸ ਆਪਣੇ ਬਾਡੀ ਦੇ ਅੰਦਰ ਇਮੋਸ਼ਨਲੀ, ਸਾਈਕੋਲੋਜੀਕਲੀ ਇਹ ਆਪਣੇ ਸਰੀਰ ਤੋਂ ਨਿਕਲਦਾ ਹੈ। ਸੋ that's why ਕੋਈ ਵੀ ਚੀਜ਼ ਆਪਾਂ ਚਾਹੇ ਮੈਡੀਕੇਸ਼ਨ ਲੈਂਦੇ ਹਾਂ, ਚਾਹੇ ਕੁਛ ਹੋਰ ਕਰਦੇ ਹਾਂ, ਉਹਦੀ ਫਿਰ ਕੋਈ ਜ਼ਰੂਰਤ ਨਹੀਂ ਪੈਂਦੀ ਹੈਗੀ ਹੈ। ਤੋ ਜਸਟ ਬਾय ਨੈਚੁਰਲ ਆਪਣੀ ਸਾਹ ਦੀਆਂ ਪ੍ਰਕਿਰਿਆ ਨਾਲ, ਡਿਫਰੈਂਟ ਚੀਜ਼ਾਂ ਕਰਨ ਦੇ ਨਾਲ ਇਹ ਸਾਰਾ ਕੁਝ ਤੁਹਾਡੇ ਬਾਡੀ ਦੇ ਅੰਦਰ ਡਿਫਰੈਂਸ ਆਉਣ ਲੱਗਦਾ, ਪਹਿਲਾਂ ਫਿਜ਼ੀਕਲੀ, ਉਹਦੇ ਬਾਅਦ ਤੁਹਾਨੂੰ ਸਲੋਲੀ ਆਪਣਾ ਮੈਂਟਲੀ ਵੀ ਤੇ ਇਮੋਸ਼ਨਲੀ ਵੀ ਫਰਕ ਆਉਣ ਲੱਗਦਾ ਹੈ। ਤੇ ਮੈਂ ਟੋਟਲੀ ਰਿਕਮੈਂਡ ਕਰਾਂਗਾ ਸਾਰਿਆਂ ਨੂੰ ਕਿ ਡੈਫੀਨਿਟਲੀ ਜਾ ਕੇ ਕਰੋ ਜੀ। Thank you.
ਮੇਰਾ ਨਾਮ ਕਸ਼ਿਸ਼ ਮਿੱਡਾ ਹੈ, ਮੈਂ ਮੁਕਤਸਰ ਦਾ ਹੀ ਰਹਿਣ ਵਾਲਾ। ਆਰਟ ਆਫ ਲਿਵਿੰਗ the course ਮੈਂ ਪਹਿਲੀ ਵਾਰੀ ਆਪਦੇ ਸਕੂਲ ਦੇ ਵਿੱਚ ਕੀਤਾ ਸੀ। ਸਾਡੇ ਸਕੂਲ ਦੇ ਵਿੱਚ ਆਰਟ ਆਫ ਲਿਵਿੰਗ the team I C course ਕਰਵਾਉਣ ਵਾਸਤੇ। ਉਦੋਂ ਮੈਨੂੰ ਸਟੱਡੀ ਦਾ ਕਾਫੀ ਸਟ੍ਰੈਸ ਰਹਿੰਦਾ ਹੁੰਦਾ ਸੀ। ਜਦੋਂ ਮੈਂ ਕੋਰਸ ਕੀਤਾ, ਉਸ ਤੋਂ ਬਾਅਦ ਮੈਨੂੰ ਸਟੱਡੀ ਕਾਫੀ ਇੰਟਰਸਟਿੰਗ ਲੱਗਣ ਲੱਗ ਗਈ, ਮੇਰੀ ਮੈਮਰੀ ਕਾਫੀ ਵਧੀ, ਕੰਸੰਟਰੇਸ਼ਨ ਕਾਫੀ ਵਧੀ, ਸਟ੍ਰੈਸ ਦੂਰ ਰਹਿਣ ਲੱਗ ਗਿਆ। ਬੇਸਿਕ ਚੀਜ਼ ਹੈ, ਮੇਰੇ ਚਿਹਰੇ 'ਤੇ ਸਮਾਈਲ ਆਉਣ ਲੱਗ ਗਈ। ਮੈਨੂੰ ਬਹੁਤ ਹੀ ਅੱਛਾ ਲੱਗਿਆ ਇਹ ਕੋਰਸ ਅਤੇ ਕਾਫੀ ਮਜ਼ਾ ਆਇਆ ਮੈਨੂੰ ਕੋਰਸ ਕਰਕੇ। ਉਸ ਤੋਂ ਬਾਅਦ ਫਿਰ ਜਦੋਂ ਮੈਂ ਅਠਾਰਾਂ ਸਾਲ ਤੋਂ ਉੱਤੇ ਹੋਇਆ, ਸੋ ਇਹਨਾਂ ਦਾ ਅਗਲਾ ਕੋਰਸ ਹੁੰਦਾ ਹੈਪੀਨੈਸ, ਮੈਂ ਉਹ ਕੀਤਾ। ਉਹ ਕੋਰਸ ਜਿਵੇਂ ਕਿ ਨਾਮ ਦਾ ਹੈਗਾ ਹੈਪੀਨੈਸ, ਤਾਂ ਉਹਦੇ ਨਾਲ ਚਿਹਰੇ 'ਤੇ ਸਮਾਈਲ ਆਉਣ ਲੱਗ ਜਾਂਦੀ ਹੈ। ਬਹੁਤ ਹੀ ਅੱਛਾ ਕੋਰਸ ਹੈ, ਬਹੁਤ ਹੀ ਪਿਆਰਾ ਡਿਜ਼ਾਇਨਡ ਹੈ। ਅਸੀਂ ਜਿਵੇਂ ਸਾਰੇ ਮਿਲਦੇ ਰਹਿੰਦੇ ਹਾਂ, ਸੰਡੇ ਸਾਡੇ ਸਤਸੰਗ ਹੁੰਦੇ ਰਹਿੰਦੇ ਹੈ, ਈਵਨਿੰਗ ਸਾਡੀ ਯੋਗਾ ਕਲਾਸਿਸ ਚੱਲਦੀਆਂ ਰਹਿੰਦੀਆਂ, ਮਾਰਨਿੰਗ ਵੀ ਸਾਡੀ ਕਲਾਸਿਸ ਚੱਲਦੀਆਂ ਰਹਿੰਦੀਆਂ। ਸੋ ਛੇ ਦਿਨ ਦਾ ਪ੍ਰੋਗਰਾਮ ਹੁੰਦਾ ਹੈ, ਇਹ ਲਾਈਫ ਚੇਂਜਿੰਗ ਪ੍ਰੋਗਰਾਮ ਹੈ, ਬਹੁਤ ਹੀ ਅੱਛਾ ਹੈ। ਅਤੇ ਮੈਨੂੰ ਇਹ ਲੱਗਦਾ ਹੈ ਕਿ ਇਹ ਪ੍ਰੋਗਰਾਮ ਸਾਰਿਆਂ ਨੂੰ ਆਪਣੀ ਲਾਈਫ 'ਚ ਇੱਕ ਵਾਰੀ ਜ਼ਰੂਰ ਕਰਨਾ ਚਾਹੀਦਾ ਹੈ। ਇਹਨੇ ਮੇਰੀ ਲਾਈਫ ਤਾਂ ਜ਼ਰੂਰ ਬਦਲੀ ਹੈ। ਮੈਂ ਅੱਗੇ ਨਾਲੋਂ, ਕੀ ਕਹਿੰਦੇ, ਜ਼ਿਆਦਾ ਰਿਲੈਕਸ ਰਹਿਣ ਲੱਗ ਗਿਆ, ਨੀਂਦ ਬਹੁਤ ਵਧੀਆ ਆਉਣ ਲੱਗ ਗਈ ਮੈਨੂੰ, ਸਟ੍ਰੈਸ ਹੌਲੀ ਹੌਲੀ ਖਤਮ ਹੋਈ ਜਾਂਦਾ ਹੈ, ਸਭ ਕੁਛ ਬਹੁਤ ਹੀ ਵਧੀਆ ਤਰੀਕੇ ਨਾਲ ਚੱਲਣ ਲੱਗ ਗਿਆ। ਅਤੇ ਮੈਂ ਆਰਟ ਆਫ ਲਿਵਿੰਗ ਵਾਸਤੇ ਬਹੁਤ ਜ਼ਿਆਦਾ ਧੰਨਵਾਦ ਹਾਂ ਅਤੇ ਮੈਂ ਸਾਰਿਆਂ ਨੂੰ ਰੈਕਮੈਂਡ ਕਰਦਾ ਹਾਂ ਕਿ ਤੁਸੀਂ ਸਾਰੇ ਜਾਣੇ ਇਹ ਕੋਰਸ ਜ਼ਰੂਰ ਕਰੋ। Thank you.
Myself Meena Garg, ਮੈਂ ਇੱਕ ਹਾਊਸ ਵਾਈਫ ਹਾਂ ਔਰ ਮੈਂ ਸੰਨ ਉੱਨੀ ਸੌ ਅਠਾਨਵੇਂ ਵਿੱਚ ਆਰਟ ਆਫ ਲਿਵਿੰਗ the course ਕੀਤਾ ਔਰ ਜਦੋਂ ਤੋਂ ਮੈਂ ਕੋਰਸ ਜੁਆਇਨ ਕੀਤਾ ਹੈ, ਉਸ ਤੋਂ ਬਾਅਦ ਮੇਰੀ ਲਾਈਫ ਜਿਹੜੀ ਹੈ ਟ੍ਰਮੈਂਡਸਲੀ ਚੇਂਜ ਹੋ ਗਈ। ਔਰ ਜੀਵਨ 'ਚ ਦੁੱਖ ਸੁੱਖ ਤਾਂ ਪਹਿਲਾਂ ਵੀ ਆ ਰਹੇ ਸੀਗੇ, ਪਰ ਹੁਣ ਕੀ ਹੈ ਵੀ ਉਹ ਤੰਗ ਨਹੀਂ ਕਰਦੇ, ਯਾਨੀ ਕਿ ਅੱਗੇ ਹਿਲ ਜਾਂਦੇ ਸੀ ਛੋਟੇ ਛੋਟੇ ਗੱਲਾਂ ਦੇ ਉੱਪਰ ਹੀ। ਹੁਣ ਜਿਹੜੀ ਉਹ ਸਮਾਈਲ ਹੈ, ਉਹ ਬਰਕਰਾਰ ਰਹਿੰਦੀ ਹੈ। ਔਰ ਮੈਂ ਚਾਹੁੰਦੀ ਹਾਂ ਵੀ ਸਭ ਨੂੰ ਹੀ, ਕਿਉਂਕਿ ਜੀਵਨ ਹੈ, ਜੀਵਨ ਦੇ ਵਿੱਚ ਦੁੱਖ ਸੁੱਖ ਆਣੇ ਹੀ ਆਣੇ ਆ, ਊਚ ਨੀਚ ਹੁੰਦੀ ਰਹਿੰਦੀ ਹੈ, ਪਰਿਸਥਿਤੀਆਂ ਬਣਦੀਆਂ ਰਹਿੰਦੀਆਂ, ਪਰ ਅਸੀਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਸੰਭਾਲ ਸਕੀਏ ਤਾਂ ਇਸ ਤੋਂ ਅੱਛਾ ਕੁਝ ਵੀ ਨਹੀਂ ਹੈ। ਤੇ ਇਸ ਕਰਕੇ ਮੈਂ ਚਾਹੁੰਦੀ ਹਾਂ ਹਰ ਇੱਕ ਨੂੰ ਇਹ ਕੋਰਸ ਜ਼ਰੂਰ ਕਰਨਾ ਚਾਹੀਦਾ ਤਾਂ ਕਿ ਉਹ ਮਤਲਬ ਖੁਸ਼ ਰਹਿ ਸਕਣ। ਅਸੀਂ ਖੁਸ਼ ਹੁੰਦੇ ਹਾਂ ਤਾਂ ਆਪਣਾ ਆਲਾ ਦੁਆਲਾ, ਸਾਡਾ ਪਰਿਵਾਰ, ਸਾਡੇ ਮਿੱਤਰ ਸਭ ਖੁਸ਼ ਰਹਿੰਦੇ ਹੈ। ਤਾਂ ਅਸੀਂ ਇੱਕ ਕਾਰਨ ਆ ਖੁਦ ਹੀ, ਅਸੀਂ ਕਈ ਵਾਰੀ ਦੂਸਰਿਆਂ ਨੂੰ ਦੋਸ਼ ਦਿੰਦੇ ਰਹਿੰਦੇ ਹਾਂ ਵੀ ਉਸ ਕਰਕੇ ਮੈਂ ਦੁਸ਼ ਦੁਖੀ ਹੋ ਗਿਆ, ਤਾਂ ਅਸੀਂ ਖੁਦ ਹੀ ਆਪਣੀ ਖੁਸ਼ੀ ਦੇ ਔਰ ਦੁੱਖ ਦੇ ਕਾਰਨ ਆ। ਤਾਂ ਜਿਹੜਾ ਉਹ ਖੁਸ਼ੀ ਉਹ ਸਾਨੂੰ ਆਪਣੇ ਅੰਦਰੋਂ ਹੀ ਲੱਭ ਜਾਂਦੀ ਹੈ ਜਦੋਂ ਅਸੀਂ ਮਤਲਬ ਕਿਤੇ ਕਿਸੇ ਸੰਤ ਨਾਲ, ਮਹਾਂਪੁਰਸ਼ ਨਾਲ ਜੁੜ ਜਾਂਦੇ ਹਾਂ। ਔਰ ਮੈਂ ਖੁਦ ਦਾ ਮੇਰਾ ਆਪਣਾ ਐਕਸਪੀਰੀਅੰਸ ਹੈ, ਇਸ ਕਰਕੇ ਮੈਂ ਜ਼ਰੂਰ ਕਹਿੰਦੀ ਵੀ ਸਭ ਨੂੰ ਇਹ ਜ਼ਰੂਰ ਕੋਰਸ ਕਰਨਾ ਚਾਹੀਦਾ ਹੈ। ਔਰ ਬੱਚਿਆਂ ਲਈ ਮੇਨਲੀ, ਕਿਉਂਕਿ ਇਹਦੇ ਵਿੱਚ ਜਿਹੜਾ ਹੈਗਾ ਬੱਚੇ ਆਬਜ਼ਰਵ, ਬੱਚੇ ਜਲਦੀ ਕੈਚ ਕਰਦੇ ਹਰ ਇੱਕ ਚੀਜ਼ ਨੂੰ, ਤਾਂ ਉਹਨਾਂ ਦੀ ਜੇ ਲਾਈਫ ਚੇਂਜ ਹੋ ਜਾਏਗੀ ਤਾਂ ਸਾਡਾ ਸਮਾਜ ਆਟੋਮੈਟਿਕਲੀ ਜੋ ਕਿ ਗਲਤ ਦਿਸ਼ਾ ਵੱਲ ਜਾ ਰਿਹਾ ਤਾਂ ਉਹ ਚੇਂਜ ਹੋ ਹੋ ਜਾਏਗਾ। ਤੇ ਇਸ ਕਰਕੇ ਬੱਚਿਆਂ ਨੂੰ ਜ਼ਰੂਰ ਇਹ ਕੋਰਸ ਕਰਵਾਉਣਾ ਚਾਹੀਦਾ। ਜਿੱਦਾਂ ਕਿ ਮਤਲਬ ਬੜੇ ਮੈਂ ਬੜੀ ਮਤਲਬ ਮੈਂ ਹੁਣ ਸੀਨੀਅਰ ਸਿਟੀਜ਼ਨ ਹਾਂ ਔਰ ਮੇਰੀ ਹੈਲਥ ਇਸ਼ੂਜ਼ ਅੱਜ ਦੇ ਨਹੀਂ, ਲਗਭਗ ਚਾਲੀ ਇਅਰਸ ਤੋਂ ਚੱਲ ਰਹੇ ਹੈ। ਔਰ ਮੈਂ ਦੇਖਿਆ ਜਦੋਂ ਤੇ ਮੈਂ ਜੁੜੀ ਹਾਂ, ਸਾਧਨਾ ਕਰ ਰਹੀ ਹਾਂ ਰੈਗੂਲਰ ਪ੍ਰੈਕਟਿਸ ਦੇ ਨਾਲ, ਜਿਹੜੀ ਹੈਗੀ ਹੈ ਆਪਣਾ ਦਵਾਈਆਂ ਜਿਹੜੀਆਂ ਉਹ ਮਤਲਬ ਵਧੀਆ ਨਹੀਂ, ਘੱਟ ਭਾਵੇਂ ਗਈਆਂ, ਤਾਂ ਉਹਦੇ ਨਾਲ ਕੀ ਸਿਹਤ ਵੀ ਚ ਵੀ ਸੁਧਾਰ ਹੁੰਦਾ। ਇਸ ਕਰਕੇ ਜ਼ਰੂਰ ਸਾਨੂੰ ਇਸ ਦਾ ਲਾਭ ਲੈਣਾ ਚਾਹੀਦਾ। ਯੰਗਸਟਰਸ ਅੱਜ ਕੱਲ੍ਹ ਜਿੱਦਾਂ ਦਿਸ਼ਾ ਭਟਕ ਰਹੇ ਆ, ਜਿੱਦਾਂ ਆਪਾਂ ਦੇਖ ਰਹੇ ਹਾਂ ਵੀ ਸਮਾਜ ਦੇ ਵਿੱਚ ਸਭ ਬੱਚੇ ਜਿਹੜੇ ਹੈਗੇ ਆ ਉਹ ਕਿਉਂਕਿ ਉਹਨਾਂ ਦੀ ਪਰਵਰਿਸ਼ ਇੱਦਾਂ ਹੋ ਰਹੀ ਹੈ ਵੀ ਉਹ ਕਿਸੇ ਦਾ ਕਹਿਣਾ ਮੰਨਣ ਦੇ ਮੂਡ ਵਿੱਚ ਹੀ ਨਹੀਂ ਹੈ। ਤਾਂ ਮੈਨੂੰ ਕਿਤੇ ਨਾ ਕਿਤੇ ਦੋਸ਼ ਇਹ ਪੇਰੈਂਟਸ ਦਾ ਲੱਗਦਾ। ਤੇ ਜੇ ਯੰਗਸਟਰਸ ਮਤਲਬ ਜਦੋਂ ਅਸੀਂ ਸ਼ੁਰੂ ਤੋਂ ਬੱਚਿਆਂ ਨੂੰ ਕਰਵਾਵਾਂਗੇ, ਛੋਟੇ ਹੁੰਦੇ ਹੀ ਕਰਨਗੇ, ਤਾਂ ਉਹਨਾਂ ਦਾ ਜਿਹੜਾ ਬੇਸ ਬੇਸ ਅੱਛਾ ਬਣ ਜਾਏਗਾ। ਇਸ ਕਰਕੇ ਔਰ ਯੰਗਸਟਰ ਨੂੰ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਉਹ ਮਤਲਬ ਜਿੱਦਾਂ ਇੱਕ ਸਾਧਨਾ ਦੇ ਨਾਲ ਉਹਨਾਂ ਨੂੰ ਹੋਰ ਕਿਸੇ ਬਾਹਰ ਬਾਹਰਲਾ ਜਿਹੜੀ ਹੈਗੀ ਹੈ ਕੋਈ ਮੈਡੀਸਨ ਜਾਂ ਕੁਛ ਜੋ ਵੀ ਨਸ਼ਾ, ਉਸ ਦੀ ਜ਼ਰੂਰਤ ਨਹੀਂ ਰਹਿੰਦੀ। ਇੱਕ ਇੱਕ ਖੁਮਾਰੀ ਅਲੱਗ ਤਰ੍ਹਾਂ ਦੀ ਚੜ੍ਹ ਜਾਂਦੀ ਹੈ ਬੱਚਿਆਂ ਦੇ ਉੱਪਰ। ਇਸ ਕਰਕੇ ਯੰਗਸਟਰਸ ਨੂੰ ਵੀ ਕਰਨਾ ਜ਼ਰੂਰੀ ਹੈ।
ਮੇਰਾ ਨਾਮ ਰੰਜੂ ਦਾਬੜਾ, ਮੈਂ ਦੋ ਹਜ਼ਾਰ ਪੰਜ ਤੋਂ ਆਰਟ ਆਫ ਲਿਵਿੰਗ ਨਾਲ ਜੁੜੀ ਹੋਈ ਹਾਂ and ਆਰਟ ਆਫ ਲਿਵਿੰਗ the teacher ਵੀ ਹਾਂ। ਪਰ ਲਾਸਟ ਈਅਰ ਮੇਰੇ ਨਾਲ ਐਸੀ ਘਟਨਾ ਹੋਈ ਕਿ ਮੈਂ ਪੂਰੀ ਤਰ੍ਹਾਂ ਪੈਰਾਲਾਈਜ਼ ਹੋ ਗਈ, ਟੋਟਲ ਆਵਾਜ਼ ਵੀ ਚਲੀ ਗਈ, ਪੂਰੀ ਬਾਡੀ ਪੈਰਾਲਾਈਜ਼ ਹੋ ਗਈ। ਫॉर ਫਾਈਵ ਮੰਥਸ ਮੈਂ ਬਿਲਕੁਲ ਬੈੱਡ ਤੇ ਸੀ।
ਪਰ ਮੇਰਾ ਵਿਸ਼ਵਾਸ ਸੀ ਜਿਹੜਾ, ਉਹ ਨਹੀਂ ਡੋਲਿਆ। ਗੁਰੂ ਕਿਰਪਾ ਬਣੀ ਰਹੀ। ਗੁਰੂ ਜੀ ਦੀ ਕਿਰਪਾ ਨਾਲ ਅੱਜ ਮੈਂ ਬਿਲਕੁਲ ਠੀਕ ਹਾਂ। ਕਿਉਂ ਜ਼ਰੂਰੀ ਹੈ? ਦੇਖੋ, ਮੈਂ ਬਿਮਾਰ ਹੋਈ, ਮੈਨੂੰ ਡਾਕਟਰਸ ਰੋਜ਼ ਕਹਿੰਦੇ ਸੀਗੇ, ਮੇਰੇ ਜਿਹੜਾ ਡਾਕਟਰ ਸੀ, ਉਹਨਾਂ ਨੇ ਫੋਰਟਿਸ ਮੋਹਾਲੀ ਹਸਪੀਟਲ ਦੇ ਡਾਕਟਰ ਸੀ, ਉਹਨਾਂ ਨੇ ਮੇਰੇ ਹਸਬੈਂਡ ਨੂੰ ਕਹਿਤਾ ਕਿ ਵੀ ਕੁਝ ਵੀ ਹੋ ਸਕਦਾ ਹੈ, ਇਹ ਕੋਮਾ 'ਚ ਜਾ ਸਕਦੇ ਹੈ, ਇਹਨਾਂ ਨੂੰ ਟੋਟਲ ਪੈਰਾਲਾਈਜ਼ ਹੋ ਸਕਦਾ ਹੈ, ਵੈਂਟੀਲੇਟਰ ਤੇ ਜਾ ਸਕਦੇ ਹੈ। ਔਰ ਉਹਨਾਂ ਨੇ ਇੱਕ ਗੱਲ ਹੋਰ ਕਹੀ ਕਿ ਇੱਥੇ ਇਹਨਾਂ ਦੇ ਪਾਈਪ ਪੈ ਸਕਦੀ ਹੈ ਫੂਡ ਲਈ, ਕਿ ਇਹਨਾਂ ਨੂੰ ਜੇ ਅਗਰ ਸਫੋਕੇਸ਼ਨ ਹੋਈ ਤਾਂ। ਮੈਂ ਇਹ ਗੱਲ ਇਹਨਾਂ ਨੂੰ ਡਾਕਟਰ ਨਾਲ ਡਿਸਕਸ ਕਰਦੇ ਹੋਏ ਸੁਣ ਲਿਆ ਔਰ ਮੈਂ ਮਨ 'ਚ ਪੱਕਾ ਇਰਾਦਾ ਕਰ ਲਿਆ ਕਿ ਹੋਰ ਕੁਝ ਜੋ ਮਰਜ਼ੀ ਹੋ ਜੇ, ਇਸ ਤੋਂ ਵੱਧ ਨਹੀਂ ਹੋਏਗਾ ਇਹ ਹੁਣ। ਤਾਂ ਡੇਲੀ ਮੈਂ ਮੈਂ ਤੁਸੀਂ ਸੋਚ ਨਹੀਂ ਸਕਦੇ ਮੈਂ ਕਿੰਨੀਆਂ ਪੇਨਸ 'ਚ ਸੀ। ਚੌਵੀ ਆਵਰਸ ਮੈਂ ਚੀਕਾਂ ਮਾਰਦੀ ਸੀ, ਚਾਰ ਮਹੀਨੇ ਤੱਕ, ਪੰਜ ਮਹੀਨੇ ਤੱਕ। ਕੋਈ ਕਹਿੰਦਾ ਨਹੀਂ ਸੀ ਇਹ ਬਚੇਗੀ। ਪਰ ਆਰਟ ਆਫ ਲਿਵਿੰਗ ਕਿਉਂ ਜ਼ਰੂਰੀ ਹੈ ਕਿ ਤੁਹਾਡੀ ਜਿਹੜੀ ਮੈਂਟਲ ਪਾਵਰ ਹੈ, ਉਹੀ ਤੁਹਾਡੇ ਸਰੀਰ ਨੂੰ ਚਲਾਉਂਦੀ ਹੈ ਔਰ ਆਪਣੀ ਮੈਂਟਲ ਪਾਵਰ ਨੂੰ ਵਧਾਉਣ ਲਈ, ਬਣਾਉਣ ਲਈ ਆਰਟ ਆਫ ਲਿਵਿੰਗ ਬਹੁਤ ਜ਼ਰੂਰੀ ਹੈ, ਬਹੁਤ ਬਹੁਤ ਜ਼ਰੂਰੀ ਹੈ। ਮੇਰੇ ਡਾਕਟਰ ਮੈਨੂੰ ਰੋਜ਼ ਪੁੱਛਦੇ ਸੀ, "ਆਪ ਕੈਸੇ ਹੋ? ਆਪਕਾ ਮਨ ਕੈਸਾ ਹੈ?" ਮੈਂ ਇੱਕ ਦਿਨ ਵੀ ਡੋਲੀ ਨਹੀਂ। ਮੈਨੂੰ ਨਹੀਂ ਸੀ ਪਤਾ, ਮੇਰੇ ਹੱਥ ਨਹੀਂ ਸੀ ਚੱਲਦੇ, ਮੇਰੇ ਮੂੰਹ ਤੇ ਕੋਈ ਕੱਪੜਾ ਆ ਕੇ ਪਾ ਜਾਂਦਾ ਸੀ, ਮੈਂ ਆਪਣਾ ਕੱਪੜਾ ਉਤਾਰ ਨਹੀਂ ਸੀ ਸਕਦੀ। ਇਹੋ ਜਿਹੀ ਹਾਲਤ ਹੋ ਗਈ ਸੀ ਮੇਰੀ। ਪਰ ਅੱਜ ਮੈਂ ਆਪਣੇ ਪੈਰਾਂ ਤੇ ਚੱਲ ਰਹੀ ਹਾਂ, ਸਿਰਫ ਮਨੋਬਲ ਜਿਹੜਾ ਕਿ ਮੈਨੂੰ ਆਰਟ ਆਫ ਲਿਵਿੰਗ ਤੋਂ ਔਰ ਗੁਰੂ ਜੀ ਦੀ ਕਿਰਪਾ ਨਾਲ, ਗੁਰੂ ਜੀ ਦੇ ਵਿਸ਼ਵਾਸ ਦੇ ਨਾਲ, ਕਿਉਂਕਿ ਵਿਸ਼ਵਾਸ ਬਹੁਤ ਵੱਡੀ ਚੀਜ਼ ਹੈ, ਤੁਹਾਨੂੰ ਵਿਸ਼ਵਾਸ ਕਰਨਾ ਪਏਗਾ। ਔਰ ਮੈਂ ਤਾਂ ਕਹਾਂਗੀ ਕਿ ਹਰ ਇਨਸਾਨ ਨੂੰ, ਹਰ ਬੱਚੇ ਨੂੰ ਆਰਟ ਆਫ ਲਿਵਿੰਗ ਦੇ ਕੋਰਸਿਸ ਹੈ ਜਿਹੜੇ ਕਰਨੇ ਚਾਹੀਦੇ ਆ। ਇੰਨੇ ਵਧੀਆ ਕੋਰਸਿਸ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਏਜ ਦੇ ਮੁਤਾਬਿਕ ਜੋ ਸਾਡੀਆਂ ਜ਼ਰੂਰਤਾਂ ਹਨ, ਉਸ ਤਰੀਕੇ ਨਾਲ ਇਹ ਸਾਨੂੰ ਚੀਜ਼ਾਂ ਸਿਖਾਈਆਂ ਜਾਂਦੀਆਂ ਹਨ ਕਿ ਜੀਵਨ ਕਿਸ ਤਰ੍ਹਾਂ ਅਸੀਂ ਜੀਣਾ। ਇੱਕ ਛੋਟੇ ਬੱਚੇ ਤੋਂ ਲੈ ਕੇ, ਚਾਰ ਸਾਲ ਦੇ ਬੱਚੇ ਤੋਂ ਲੈ ਕੇ ਸੱਤਰ ਅੱਸੀ ਸਾਲ ਦੇ, ਜੋ ਜੋ ਤੁਹਾਡੀਆਂ ਨੀਡਸ ਹੈ, ਫਿਜ਼ੀਕਲ, ਮੈਂਟਲ। ਮੈਂ ਤਾਂ ਮੇਰੀ ਲਾਈਫ ਨੂੰ ਤਾਂ ਇੱਕ ਯੂ ਟਰਨ ਦਿੱਤਾ ਸੀ ਪਹਿਲਾਂ ਹੀ ਗੁਰੂ ਜੀ ਨੇ, ਪਰ ਹੁਣ ਤਾਂ ਮੇਰੀ ਜਿਹੜੀ ਜ਼ਿੰਦਗੀ ਹੈ, ਉਹ ਗੁਰੂ ਜੀ ਦੀ ਰਿਣੀ ਹੈ। ਗਈ ਸੀ ਮੋਹਾਲੀ ਤੋਂ, ਅੱਜ ਮੈਂ ਉੱਥੋਂ ਹੀ ਆ ਰਹੀ ਹਾਂ। ਤਾਂ ਮੇਰੇ ਡਾਕਟਰ ਇੰਨਾ ਖੁਸ਼ ਹੋਏ ਮੈਨੂੰ ਦੇਖ ਕੇ, ਕਹਿੰਦੇ, "मैंने आपके जैसी लेडी नहीं देखी।" मैंने कहा, "क्यों?" कहते, "मुझे पता है आपको मैं कैसे आ, बोलता रहता था कि आप ठीक हो, आप ठीक हो, पर अंदर से मेरे को भी डर लगा हुआ था आपके लिए। आपकी will power ने आपको बचा लिया।" मैंने कहा, नहीं नहीं डॉक्टर साहब, आप thank you so much, आपने मुझे नया जीवन दिया है।" वो कहते, "नहीं, आपकी जो will power थी, आपको उसने बचाया।" और will power आई कहाँ से? गुरु जी की कृपा से। ਸਭ ਨੂੰ, ਚਾਹੇ ਉਹ ਜਿਵੇਂ ਮੇਰੀ ਮੇਰੀ ਪੋਜੀਸ਼ਨ ਦੇ ਮੁਤਾਬਿਕ ਮੈਂ ਦੱਸ ਸਕਦੀ ਹਾਂ ਕਿ ਮੈਂ ਇੱਕ ਮਦਰ ਇਨ ਲਾਅ ਵੀ ਹਾਂ, ਠੀਕ ਹੈ, ਗ੍ਰੈਂਡ ਚਿਲਡਰਨਸ ਵੀ ਹੈ ਮੇਰੇ।
ਦੇਖੋ, ਹਰ ਇਨਸਾਨ ਨੂੰ ਆਪਣੀਆਂ ਜ਼ਿੰਮੇਵਾਰੀਆਂ ਸਮਝਣੀਆਂ ਚਾਹੀਦੀਆਂ, ਚਾਹੇ ਉਹ ਕਿਸੇ ਵੀ ਏਜ ਦੇ ਵਿੱਚ ਹੈ। ਪਰ ਜੋ ਅੱਜ ਕੱਲ੍ਹ ਦੀ ਜਨਰੇਸ਼ਨ ਹੈ, ਉਸ ਨੂੰ ਇਹ ਗੱਲਾਂ ਜਿਹੜੀਆਂ ਸਿਖਾਉਣੀਆਂ ਪੈਣੀਆਂ। ਸਾਡਾ ਟਾਈਮ ਥੋੜ੍ਹਾ ਕੁਛ ਹੋਰ ਸੀ, ਅਸੀਂ ਫਿਰ ਵੀ ਦੇਖ ਕੇ ਸਿੱਖਦੇ ਸੀ। ਪਰ ਅੱਜ ਕੱਲ੍ਹ ਦਾ ਜੋ ਸਿਸਟਮ ਹੋ ਗਿਆ, ਮੈਂ ਇਹ ਨਹੀਂ ਕਹਿੰਦੀ ਕਿ ਬੱਚੇ ਗਲਤ ਹੈ, ਬਿਲਕੁਲ ਗਲਤ ਨਹੀਂ ਹੈ, ਉਹ ਆਪਣੀ ਜਗ੍ਹਾ ਬਿਲਕੁਲ ਸਹੀ ਹੈ, ਬਿਲਕੁਲ ਠੀਕ ਹੈ। ਪਰ ਉਹਨਾਂ ਨੂੰ ਇਹ ਸਾਡੀ ਵੱਡਿਆਂ ਦੀ ਜ਼ਿੰਮੇਵਾਰੀ ਹੈ ਕਿ ਉਹਨਾਂ ਨੂੰ ਇਹ ਰਿਅਲਾਈਜੇਸ਼ਨ ਕਰਾਇਆ ਜਾਏ ਕਿ ਕੀ ਠੀਕ ਹੈ ਔਰ ਕੀ ਗਲਤ ਹੈ। ਕਿਉਂਕਿ ਕਿਉਂ ਮੈਂ ਇਹ ਨਹੀਂ ਕਹਿੰਦੀ ਵੀ ਸਾਨੂੰ ਹੀ ਪਤਾ ਵੀ ਅਸੀਂ ਠੀਕ ਹੈ ਜਾਂ ਗਲਤ ਹੈ। ਉਸ ਦਾ ਕਾਰਨ ਇਹ ਹੈ ਕਿ ਜੋ ਐਕਸਪੀਰੀਅੰਸ ਹੁਣ ਇੱਕ ਸੱਠ ਸਾਲ ਦੇ ਬੰਦੇ ਦਾ ਹੋ ਸਕਦਾ, ਉਹ ਇੱਕ ਪੱਚੀ ਸਾਲ ਦੇ ਬੱਚੇ ਦਾ ਨਹੀਂ ਹੋ ਸਕਦਾ। ਔਰ ਮੈਂ ਖੁਦ ਇੱਕ ਬਹੁਤ ਸਾਰੀਆਂ ਚੀਜ਼ਾਂ ਰਿਅਲਾਈਜ਼ ਕਰਦੀ ਹਾਂ ਕਿ ਜਦੋਂ ਮੈਂ ਉਸ ਏਜ ਦੇ ਵਿੱਚ ਸੀ, ਅਸੀਂ ਵੀ ਬਹੁਤ ਸਾਰੀਆਂ ਗਲਤੀਆਂ ਕੀਤੀਆਂ। ਔਰ ਇਹ ਸਾਡਾ ਫਰਜ਼ ਬਣਦਾ ਹੈ ਬੱਚਿਆਂ ਨੂੰ ਦੱਸਣਾ, ਮੰਨਣਾ ਜਾਂ ਨਾ ਮੰਨਣਾ ਉਹਨਾਂ ਦੀ ਮਰਜ਼ੀ ਹੈ। Thank you.
ਅੱਜ ਦਾ ਯੂਥ ਕਿਉਂਕਿ ਬਹੁਤ ਜ਼ਿਆਦਾ ਸਟ੍ਰੈਸ 'ਚ ਹੈ, ਬਹੁਤ ਜ਼ਿਆਦਾ ਜ਼ਰੂਰਤ ਹੈ ਯੂਥ ਨੂੰ ਹੀ, ਸਭ ਤੋਂ ਜ਼ਿਆਦਾ ਜ਼ਰੂਰਤ ਹੈ ਇਸ ਕੋਰਸ ਕਰਨ ਦੀ, ਕਿਉਂਕਿ ਉਹਨਾਂ ਨੂੰ ਡਰੱਗਸ ਤੋਂ ਯੂਥ ਨੂੰ ਬਾਹਰ ਆਉਣ ਦੀ ਜ਼ਰੂਰਤ ਹੈ, ਉਹਨਾਂ ਦਾ ਸਟ੍ਰੈਸ ਦੂਰ ਕਰਨ ਦੀ ਜ਼ਰੂਰਤ। ਉਹੀ ਆਉਣ ਵਾਲੀ ਅੱਗੋਂ ਪੀੜ੍ਹੀ, ਆਪਣਾ ਫਿਊਚਰ ਉਹੀ ਹੈ, ਉਹਨੂੰ ਖੁਸ਼ ਰੱਖਣਾ ਆਪਣੇ ਲਈ ਬਹੁਤ ਜ਼ਰੂਰੀ ਹੈ ਔਰ ਇਸ ਲਈ ਇਸ ਕੋਰਸ ਦਾ ਕਰਨਾ ਬਹੁਤ ਜ਼ਰੂਰੀ ਹੈ ਉਹਨਾਂ ਲਈ। ਇਸ ਕੋਰਸ ਨੂੰ ਜਿਵੇਂ ਜਿਵੇਂ ਆਪਾਂ ਕਰਾਂਗੇ, ਜਿਵੇਂ ਜਿਵੇਂ ਪ੍ਰੈਕਟਿਸ ਕਰਾਂਗੇ, ਸੁਦਰਸ਼ਨ ਕਿਰਿਆ ਦੀ ਪ੍ਰੈਕਟਿਸ ਕਰਾਂਗੇ, ਉਵੇਂ ਉਵੇਂ ਬਹੁਤ ਹੱਦ ਤੱਕ ਉਹਨਾਂ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ ਦਵਾਈਆਂ ਤੋਂ, ਡਾਕਟਰਸ ਤੋਂ। ਸਾਡਾ ਆਪਣਾ ਪਰਸਨਲ ਐਕਸਪੀਰੀਅੰਸ ਵੀ ਹੈ, ਜਿਵੇਂ ਜਿਵੇਂ ਅਸੀਂ ਕਰਦੇ ਹਾਂ, ਰੋਜ਼ ਯੋਗਾ ਕਰਦੇ ਹਾਂ, ਰੋਜ਼ ਸੁਦਰਸ਼ਨ ਕਿਰਿਆ ਕਰਦੇ ਹਾਂ, ਤਾਂ ਕਾਫੀ ਹੱਦ ਤੱਕ ਦਵਾਈਆਂ ਤੋਂ, ਡਾਕਟਰਾਂ ਤੋਂ ਦੂਰ ਰਹਿ ਸਕਦੇ ਹਾਂ। ਉਤਕਰਸ਼ ਯੋਗਾ ਹੈ, ਮੇਧਾ ਯੋਗਾ ਹੈ, ਜਿਹੜੇ ਪੰਜ ਤੋਂ ਸੱਤ ਅੱਠ ਸਾਲ ਦੇ ਬੱਚੇ ਨੇ ਉਹਨਾਂ ਲਈ ਉਤਕਰਸ਼ ਯੋਗਾ ਹੈ, ਫਿਰ ਮੇਧਾ ਯੋਗਾ ਹੈ, ਫਿਰ ਸਾਡੇ ਵੱਡਿਆਂ ਲਈ ਹੈਪੀਨੈਸ ਪ੍ਰੋਗਰਾਮ ਹੈ ਜਿਹੜਾ ਅਸੀਂ ਕਰਦੇ ਹਾਂ। ਵੱਡੇ ਲੋਕ ਔਰ ਅਡਲਟਸ ਅੱਸੀ ਸਾਲ ਤੱਕ ਲੋਕ ਕਰ ਸਕਦੇ ਨੇ, ਇਸ ਕੋਰਸ ਨੂੰ ਕਰ ਸਕਦੇ ਨੇ ਜਿਹੜੇ ਹੈਲਦੀ ਨੇ ਅੱਸੀ ਸਾਲ ਤੱਕ। ਸਾਡੇ ਆਪਣੇ ਮੇਰੇ ਮਦਰ ਇਨ ਲਾ ਪਚਾਸੀ ਸਾਲ ਦੇ ਨੇ, ਉਹਨਾਂ ਨੇ ਇੱਕ ਕੋਰਸ ਕੀਤਾ ਆਰਟ ਆਫ ਲਿਵਿੰਗ ਦਾ, ਅਸੀਂ ਉਹਨਾਂ ਨੂੰ ਕਰਾਇਆ ਕੋਰਸ ਔਰ ਉਹਨਾਂ ਨੇ ਆਰਾਮ ਨਾਲ ਕਰ ਲਿਆ ਔਰ ਉਹਨਾਂ ਨੂੰ ਇੰਨਾ ਅੱਛਾ ਲੱਗਿਆ ਕੋਰਸ ਕਰਕੇ, ਬਹੁਤ ਅੱਛਾ ਲੱਗਿਆ ਉਹਨਾਂ ਨੂੰ। ਸਭ ਲਈ, ਹਰ ਪੀੜ੍ਹੀ ਲਈ ਕੋਰਸ ਹੈ ਆਰਟ ਆਫ ਲਿਵਿੰਗ 'ਚ ਗੁਰੂ ਜੀ ਦਾ। ਹਰ ਪੀੜ੍ਹੀ ਲਈ, ਹਰ ਪੀੜ੍ਹੀ ਲਈ ਅਲੱਗ-ਅਲੱਗ ਕੋਰਸ ਨੇ, ਬੱਚਿਆਂ ਲਈ, ਵੱਡਿਆਂ ਲਈ, ਯੰਗਸਟਰਸ ਲਈ, ਸਭ ਲਈ ਕੋਰਸ ਹੈ। ਕਾਰਪੋਰੇਟ ਕੋਰਸਿਸ ਨੇ ਸਾਡੇ ਉਹਨਾਂ ਦੇ।
ਇੱਕ ਜਿੱਦਾਂ ਬਚਪਨ ਦੇ ਵਿੱਚ ਬੱਚਿਆਂ ਨੂੰ ਹੁੰਦਾ ਸਟੱਡੀ ਦਾ ਸਟ੍ਰੈਸ ਹੈ ਨਾ, ਅਤੇ ਮੈਡੀਟੇਸ਼ਨ ਯੋਗਾ ਨਾਲ ਉਹ ਵੀ ਘਟਦਾ। ਆਪਾਂ ਨੂੰ ਰੂਟੀਨ 'ਚ ਕ ਕਰਨੀ ਚਾਹੀਦੀ ਹੈ। ਉਸ ਤੋਂ ਬਾਅਦ ਆਪਣੀ ਮਿਡਲ ਸਟੇਜ ਆ ਜਾਂਦੀ ਏਜ ਦੀ, ਅਤੇ ਜਿੱਦਾਂ ਉਹਦੇ ਵਿੱਚ ਕੰਮ ਦਾ ਬਹੁਤ ਸਟ੍ਰੈਸ ਹੁੰਦਾ, ਉਹਦੇ ਲਈ ਵੀ ਇਹ ਬਹੁਤ ਬੈਨੀਫਿਸ਼ੀਅਲ ਹੈ। ਅਤੇ ਓਲਡ ਏਜ ਤਾਂ ਸਟ੍ਰੈਸ ਹੁੰਦਾ ਹੀ ਹੁੰਦਾ, ਕਿਉਂਕਿ ਬਜ਼ੁਰਗ ਆ ਜਿਹੜੇ ਉਹ ਇਕੱਲਾਪਨ ਫੀਲ ਕਰਦੇ ਆ, ਅਤੇ ਯੋਗ ਔਰ ਮੈਡੀਟੇਸ਼ਨ ਤੁਹਾਨੂੰ ਮੈਂਟਲੀ ਇੰਨਾ ਕੁ ਸਟਰੋਂਗ ਕਰ ਦਿੰਦਾ ਕਿ ਤੁਹਾਨੂੰ ਇਕੱਲਾਪਨ ਫੀਲ ਨਹੀਂ ਹੁੰਦਾ। ਔਰ ਬੀਇੰਗ ਐਜ਼ ਅ ਡਾਕਟਰ ਮੈਂ ਐਡਵਾਈਸ ਦਊਂਗੀ ਕਿ ਇੱਕੋ ਇੱਕ ਹੀ ਬਰੀਥਿੰਗ ਐਕਸਰਸਾਈਜ਼ ਹੀ ਆ ਜਿਨ੍ਹਾਂ ਦੇ ਥਰੂ ਆਪਾਂ ਟੌਕਸੀਨ ਬਾਡੀ ਦੇ ਬਾਹਰ ਕੱਢ ਸਕਦੇ ਹਾਂ ਅਤੇ ਆਪਣੀ ਇਮਿਊਨਿਟੀ ਹੈ ਜਿਹੜੀ ਉਹਨੂੰ ਬੂਸਟ ਅਪ ਕਰ ਸਕਦੇ ਹਾਂ, ਅਤੇ ਜਿੱਦਾਂ ਆਟੋਇਮਿਊਨ ਡਿਜ਼ੀਜ਼ਿਜ਼ ਆ, ਉਹਨਾਂ ਨਾਲ ਲੜਨ ਲਈ ਸ਼ਕਤੀ ਆਪਣੀ ਬਾਡੀ ਦੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਅਤੇ ਬਰੀਥਿੰਗ ਐਕਸਰਸਾਈਜ਼ ਐਕਸਰਸਾਈਜ਼ਿਸ ਨਾਲ ਬਹੁਤ ਫਰਕ ਪੈਂਦਾ। ਮੈਂ ਇਹੀ ਸੰਦੇਸ਼ ਦੇਵਾਂਗੀ, ਰੂਟੀਨ ਦੇ ਵਿੱਚ yoga, meditation and breathing exercise ਜ਼ਰੂਰ ਕਰਨੀਆਂ ਚਾਹੀਦੀਆਂ। Thanks.
ਤੇਰਾਂ ਮਈ ਤੋਂ ਮਤਲਬ ਤੇਰਾ ਮੈਂ। ਸਾਨੂੰ ਸ਼੍ਰੀ ਸ਼੍ਰੀ ਰਵੀ ਸ਼ੰਕਰ ਗੁਰੂਦੇਵ ਨੇ ਇੱਕ ਬਹੁਤ ਪਿਆਰਾ ਮੈਸੇਜ ਦਿੱਤਾ ਹੈ, ਪਿਆਰ ਭਰਿਆ ਮੈਸੇਜ ਦਿੱਤਾ ਹੈ, ਤੇਰਾ ਮੈਂ। ਜਦੋਂ ਅੱਜ ਦੀ ਦੁਨੀਆ ਵਿੱਚ ਅਸੀਂ ਮੇਰਾ ਮੇਰਾ ਕਰਦੇ ਹਾਂ, ਉਹਨਾਂ ਨੇ ਕਿਹਾ ਹੈ, ਮੈਂ ਤੇਰਾ। ਅੱਜ ਮੁਕਤਸਰ ਵਿੱਚ ਬਹੁਤ ਹੀ ਪਿਆਰਾ ਸਤਸੰਗ ਹੋ ਰਿਹਾ ਹੈ, ਲੋਕ ਇਕੱਠੇ ਹੋ ਰਹੇ ਨੇ ਉਹਨਾਂ ਦੇ ਜਨਮ ਦਿਨ ਤੇ। ਪੂਰੇ ਵਿਸ਼ਵ 'ਚ ਇੱਕ ਸੌ ਬਹੱਤਰ ਕੰਟਰੀ ਵਿੱਚ ਆਰਟ ਆਫ ਲਿਵਿੰਗ ਦੇ ਕੋਰਸਿਸ ਹੁੰਦੇ ਨੇ, ਸਤਸੰਗ ਹੁੰਦੇ ਨੇ, ਵੱਖ-ਵੱਖ ਗਤੀਵਿਧੀਆਂ ਹੁੰਦੀਆਂ ਨੇ, ਸੇਵਾ ਪ੍ਰੋਜੈਕਟ ਚੱਲਦੇ ਨੇ ਔਰ ਅੱਜ ਅਸੀਂ ਵੀ ਸਾਰੇ ਮਿਲ ਕੇ ਸਤਸੰਗ ਕਰ ਰਹੇ ਹਾਂ ਮੁਕਤਸਰ ਸਾਹਿਬ ਵਿੱਚ। ਤੁਹਾਨੂੰ ਸਾਰਿਆਂ ਨੂੰ ਗੁਰੂਦੇਵ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ ਦੇ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਦੇ ਦੌਰ ਵਿੱਚ ਜਿੱਥੇ ਸਟ੍ਰੈਸ ਬਹੁਤ ਜ਼ਿਆਦਾ ਹੋ ਰਿਹਾ ਹੈ, ਬੱਚੇ ਸਟ੍ਰੈਸ ਦੇ ਵਿੱਚ ਗਲਤ ਕਦਮ ਉਠਾ ਰਹੇ ਨੇ, ਨਸ਼ਿਆਂ ਵੱਲ ਜਾ ਰਹੇ ਨੇ, ਆਰਟ ਆਫ ਲਿਵਿੰਗ ਦੇ ਕੋਰਸ ਬੱਚਿਆਂ ਲਈ ਬਹੁਤ ਸਹਾਈ ਹੁੰਦੇ ਨੇ। ਇੱਕ ਤਾਂ ਨਸ਼ੇ ਤੋਂ ਮੁਕਤੀ, ਇੱਕ ਚੰਗੀ ਸਿਹਤ, ਦੂਜਾ ਪੜ੍ਹਾਈ ਵਿੱਚ ਕੰਸੰਟਰੇਸ਼ਨ ਵੱਧਦੀ ਹੈ, ਆਪਣੇ ਕੰਨ ਕੰਮ ਵਿੱਚ ਬੜਾ ਧਿਆਨ ਵੱਧਦਾ ਹੈ ਔਰ ਜਦੋਂ ਮਨ ਸ਼ਾਂਤ ਹੁੰਦਾ ਹੈ, ਅਸੀਂ ਹਰ ਪਾਸੇ ਤਰੱਕੀ ਕਰਦੇ ਹਾਂ। ਆਰਟ ਆਫ ਲਿਵਿੰਗ ਦੇ ਬੱਚਿਆਂ ਦੇ ਕੋਰਸ ਮੇਧਾ ਯੋਗਾ, ਪ੍ਰਗਿਆ ਯੋਗਾ ਹਰ ਥਾਂ 'ਤੇ ਚੱਲ ਰਹੇ ਨੇ। ਮੁਕਤਸਰ ਦੇ ਵੀ ਡੀਏਵੀ ਪਬਲਿਕ ਸਕੂਲ ਵਿੱਚ ਇਸ ਟਾਈਮ ਕੋਰਸ ਹੋ ਰਹੇ ਨੇ ਔਰ ਹੈਪੀਨੈਸ ਕੋਰਸ ਹੁੰਦੇ ਨੇ। ਉਸ ਤੋਂ ਇਲਾਵਾ ਐਡਵਾਂਸ ਕੋਰਸਿਸ, ਜੋ ਅਧਿਆਤਮ ਦੇ ਤੌਰ 'ਤੇ ਆਪਣੇ ਆਪ 'ਚ ਹੋਰ ਗਹਿਰੇ ਜਾਣਾ ਚਾਹੁੰਦੇ ਨੇ। ਆਰਟ ਆਫ ਲਿਵਿੰਗ ਨੇ ਆਪਣੇ ਕੋਰਸਿਸ ਰਾਹੀਂ ਇੱਕ ਅਧਿਆਤਮਿਕਤਾ, ਇੱਕ ਗਿਆਨ ਦੀ ਨਵੀਂ ਚੇਤਨਾ ਫੈਲਾਈ ਹੈ। ਇਸ ਲਈ ਅਸੀਂ ਗੁਰੂ ਜੀ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਸੋ ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਸ਼ਖਸੀਅਤਾਂ ਨੇ ਆਪਣੇ ਤਜਰਬੇ ਸਾਂਝੇ ਕੀਤੇ ਕਿ ਸਬਰ ਸੰਤੋਖ ਨਾਲ ਕਿਵੇਂ ਰਿਹਾ ਜਾ ਸਕਦਾ ਹੈ, ਨੈਗੇਟਿਵਿਟੀ ਤੋਂ ਦੂਰ ਕਿਵੇਂ ਰਿਹਾ ਜਾ ਸਕਦਾ ਹੈ, ਡਿਪਰੈਸ਼ਨ ਤੋਂ ਮੁਕਤੀ ਕਿਵੇਂ ਪਾਈ ਜਾ ਸਕਦੀ ਹੈ, ਡਾਕਟਰਾਂ ਦੀਆਂ ਦਵਾਈਆਂ ਔਰ ਮਹਿੰਗੇ ਇਲਾਜ ਤੋਂ ਕਿਵੇਂ ਖਹਿੜਾ ਛੁਡਾਇਆ ਜਾ ਸਕਦਾ ਹੈ, ਆਪਣੀ ਸਿਹਤ ਨੂੰ ਕਿਵੇਂ ਠੀਕ ਰੱਖਿਆ ਜਾ ਸਕਦਾ ਹੈ ਔਰ ਮਾਨਸਿਕ ਤੌਰ ਤੇ ਤੁਸੀਂ ਤੰਦਰੁਸਤ ਕਿਵੇਂ ਰਹਿ ਸਕਦੇ ਹੋ। ਉਹਨਾਂ ਨੇ ਆਪਣੇ ਤਜਰਬੇ ਸਾਂਝੇ ਕੀਤੇ। ਤੁਹਾਨੂੰ ਕਿਸ ਤਰ੍ਹਾਂ ਲੱਗੇ, ਆਪਣਾ ਜਿਹੜਾ ਸੁਝਾਅ ਜ਼ਰੂਰ ਦੇਣਾ। ਸੋ ਮੈਨੂੰ Jasvinder Bitta ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ੍ਰੀ ਅਕਾਲ।